ਵਾਹਿਗੁਰੂ। ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ, ਸਰਬੱਤ ਮਾਈ ਭਾਈ ਰਸਨਾ ਪਵਿੱਤਰ ਕਰੋ, ਸੀਸ ਝੁਕਾ ਕੇ ਪਿਆਰ ਸਹਿਤ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੇ ਪਾਵਨ ਦਰਬਾਰ ਦੇ ਵਿੱਚ ਸੁਸ਼ੋਭਿਤ ਹੋ, ਜਿੱਥੇ ਨਿਮਾਣਿਆਂ ਨੂੰ ਮਾਣ, ਨਿਤਾਣਿਆਂ ਨੂੰ ਤਾਣ, ਨਿਓਟਿਆਂ ਨੂੰ ਓਟ, ਨਿਧਰਿਆਂ ਨੂੰ ਧਿਰ, ਨਿਗਤਿਆਂ ਦੀ ਗਤ ਹੁੰਦੀ ਹੈ। ਗੁਰੂ ਨਾਨਕ ਦਾ ਦਰਬਾਰ ਸਭ ਲਈ ਬਰਾਬਰ ਹੈ, ਸਭ ਲਈ ਬਰਾਬਰਤਾ ਦੇ ਨਾਲ ਖੁੱਲ੍ਹਦਾ ਹੈ। ਸਭ ਲਈ ਸ਼ਬਦ ਹੈ, ਸ਼ਬਦ ਲਈ ਬਾਣੀ ਹੈ, ਸ਼ਬਦ ਲਈ ਗੁਰੂ ਕਾ ਲੰਗਰ ਹੈ, ਸਭ ਲਈ ਗੁਰੂ ਕੀਆਂ ਦੇਗਾਂ ਖੁੱਲ੍ਹੀਆਂ ਵਰਤਾਈਆਂ ਜਾਂਦੀਆਂ ਨੇ। ਇਸ ਪਾਵਨ ਦਰਬਾਰ ਦੇ ਵਿੱਚ ਰਾਜਾ ਆਵੇ, ਰਈਅਤ ਆਵੇ, ਅਮੀਰ ਆਵੇ, ਗਰੀਬ ਆਵੇ, ਜੋਗੀ ਆਵੇ, ਜੰਗਮ ਆਵੇ, ਸਾਧੂ ਆਵੇ, ਉਹ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਬਰਾਬਰਤਾ ਦੇ ਨਾਲ ਚੌਂਕੜਾ ਮਾਰ ਕੇ ਬੈਠਦਾ ਹੈ। ਕਿਸੇ ਵਿਸ਼ੇਸ਼ ਪ੍ਰਕਾਰ ਦੀ ਕਿਸੇ ਲਈ ਕੋਈ ਗੱਦੀ ਨਹੀਂ ਲਾਈ ਜਾਂਦੀ ਕਿ ਉੱਚਾ ਜਾਂ ਨੀਵਾਂ ਹੈ। ਜਾਤੀ ਬੰਧਨ ਉਸ ਤੋਂ ਦੂਰ ਕੀਤਾ ਗੁਰੂ ਪਾਤਸ਼ਾਹ ਨੇ। ਗੁਰੂ ਨਾਨਕ ਪਾਤਸ਼ਾਹ ਤੇ ਕਮਾਲ ਕੀਤਾ ਹੈ। ਚੋਪੜ ਜਾਤੀ ਦਾ ਮਰਾਸੀ, ਕੁਰਸੀਨਾਮਾ ਲਿਖਣ ਵਾਲਾ ਪਰਿਵਾਰ, ਉਸ ਨੂੰ ਵੀ ਆਪਣੀ ਹਿੱਕੜੀ ਦੇ ਨਾਲ ਲਾ ਕੇ ਸਨਮਾਨ ਦਿੱਤਾ ਹੈ ਤੇ ਮੁਕਤੀ ਦੇ ਦਾਤੇ ਨੇ ਅੰਤਮ ਸਮੇਂ 'ਚ ਆਪਣੇ ਗੁਰਸਿੱਖ ਨੂੰ ਮੁਕਤੀ ਬਖਸ਼ੀ ਹੈ। ਇਸ ਲਈ ਗੁਰੂ ਦਰਬਾਰ ਦੇ ਵਿੱਚ ਜੈਸੀਆਂ ਇੱਛਾਵਾਂ ਲੈ ਕੇ ਆਪਾਂ ਆਉਂਦੇ ਹਾਂ, ਗੁਰੂ ਪਾਤਸ਼ਾਹ ਸੁਣਦੇ ਨੇ। ਸੁਭ ਕੀਤੀਆਂ ਹੋਈਆਂ ਅਰਦਾਸਾਂ ਉਹ ਸੰਗਤ ਸਾਡੀਆਂ ਗੁਰੂ ਪਾਤਸ਼ਾਹ ਦੇ ਦਰ ਦੇ ਉੱਤੇ ਪ੍ਰਵਾਨ ਹੁੰਦੀਆਂ ਨੇ। ਇਸ ਲਈ ਜੋ ਵੀ ਬੋਲੋ, ਜੋ ਵੀ ਮੰਗੋ, ਉਹ ਸੁਭ ਮੰਗੋ। ਇੱਛਾ ਪੂਰਕ ਸਰਬ ਸੁਖ ਦਾਤਾ, ਜਾ ਕੈ ਵਸ ਹੈ ਕਾਮਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਅਰਦਾਸ ਕਰਨੀ ਹੈ, ਬੇਨਤੀ ਕਰਨੀ ਹੈ, ਪਾਤਸ਼ਾਹ ਆਪ ਆ ਜਾਓ, ਮੇਰੇ ਹਿਰਦੇ ਦੇ ਵਿੱਚ ਆ ਜਾਓ, ਆਪ ਬਖਸ਼ੋ, ਆਪ ਕਿਰਪਾ ਕਰੋ, ਆਪ ਮਿਹਰ ਕਰੋ। ਪਾਤਸ਼ਾਹ ਕਿਰਪਾ ਕਰੋ, ਸਤਸੰਗ ਬਖਸ਼ੋ, ਮਿਹਰ ਕਰੋ। ਸਿੱਖ ਨੂੰ ਇਹੀ ਅਰਦਾਸ ਕਰਕੇ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚੋਂ ਖੁਸ਼ੀ ਲੈਣੀ ਚਾਹੀਦੀ ਹੈ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਸਭ ਇੱਛਾਵਾਂ ਸੰਪੂਰਨ ਹੁੰਦੀਆਂ ਨੇ, ਦੁੱਖ ਸੁੱਖ ਮਿਟ ਜਾਂਦਾ ਹੈ। ਕਿਉਂਕਿ ਆਪਾਂ ਰੋਜ਼ਾਨਾ ਪੜ੍ਹਦੇ ਹਾਂ, ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ।
ਆਹ ਮਹੀਨਾ, ਅਪ੍ਰੈਲ ਦਾ ਮਹੀਨਾ, ਆਪਾਂ ਇਸ ਵਜੋਂ ਮਨਾਉਂਦੇ ਹਾਂ ਕਿ ਇਸ ਮਹੀਨੇ ਦੇ ਵਿੱਚ ਦਿੱਲੀ ਵਿਖੇ ਗੁਰੂ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਜੋਤੀ ਜੋਤ ਸਮਾਏ ਸਨ। ਇਸੇ ਮਹੀਨੇ ਦੇ ਵਿੱਚ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਆਗਮਨ ਗੁਰਪੁਰਬ ਵੀ ਆਉਂਦਾ ਹੈ। ਹੋਰ ਵਿਸ਼ੇਸ਼ ਬਹੁਤ ਸਾਰੇ ਤਿਉਹਾਰ ਜੋ ਗੁਰਸਿੱਖ ਸੰਗਤਾਂ ਮਨਾਉਂਦੀਆਂ ਨੇ, ਇਸ ਮਹੀਨੇ ਦੇ ਨਾਲ ਸੰਬੰਧਿਤ ਨੇ, ਜਿਵੇਂ ਖਾਲਸਾ ਪੰਥ ਦੀ ਸਾਜਨਾ ਦਾ ਦਿਵਸ। ਬੇਨਤੀ ਕਰਨ ਲੱਗਾ ਆ, 28 ਅਪ੍ਰੈਲ, ਉਹਨੂੰ ਧਿਆਨ ਦੇ ਨਾਲ ਸੁਣੋ। ਆਮ ਤੌਰ ਤੇ ਗੁਰਦੁਆਰਾ ਸਾਹਿਬ ਵੱਲੋਂ, ਓਂਟਾਰੀਓ ਖਾਲਸਾ ਦਰਬਾਰ ਵੱਲੋਂ ਹਰ ਸਾਲ ਖਾਲਸਾ ਸਾਜਨਾ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ ਨਗਰ ਕੀਰਤਨ ਹੁੰਦਾ ਹੈ ਟੋਰਾਂਟੋ ਡਾਊਨਟਾਊਨ 'ਚ। ਸੰਗਤਾਂ ਪੁੱਜਦੀਆਂ ਨੇ, ਦੂਰ ਦੁਰਾਡੇ ਤੋਂ ਆਉਂਦੀਆਂ ਨੇ, ਦੇਸਾਂ ਵਿਦੇਸਾਂ ਤੋਂ ਆਉਂਦੀਆਂ ਨੇ। ਇਸ ਲਈ ਸੰਗਤ ਕਿਵੇਂ ਜਾਏ, ਗੁਰਦੁਆਰਾ ਸਾਹਿਬ ਦਾ ਸਮੁੱਚਾ ਪ੍ਰਬੰਧ ਇਸ ਲਈ ਪ੍ਰਬੰਧ ਕਰਦਾ ਹੈ। ਇੱਥੋਂ ਗੱਡੀਆਂ ਤੁਰਨਗੀਆਂ 28 ਅਪ੍ਰੈਲ ਨੂੰ 8:30 ਵਜੇ ਤੋਂ ਲੈ ਕੇ 10:30 ਵਜੇ ਤੱਕ ਗੱਡੀਆਂ ਜਾਂਦੀਆਂ ਰਹਿਣਗੀਆਂ। ਤੁਸੀਂ ਸਾਰੀਆਂ ਸੰਗਤਾਂ ਨੇ ਆਪਣੇ ਵਹੀਕਲ ਜਾਂ ਗੁਰਦੁਆਰਾ ਸਾਹਿਬ ਦੇ ਜਿਨ੍ਹਾਂ ਵਹੀਕਲਾਂ ਦਾ ਪ੍ਰਬੰਧ ਕੀਤਾ ਜਾਏਗਾ, ਉਸ ਤਰੀਕੇ ਦੇ ਨਾਲ ਖਾਲਸਾ ਪੰਥ ਦਾ ਇਹ ਸਾਜਨਾ ਦਿਵਸ ਮਨਾਉਣ ਵਾਸਤੇ ਤੁਸੀਂ ਜੇਕਰ ਆਉਣਾ ਹੈ, ਜੀ ਆਇਆਂ ਨੂੰ ਕਹਾਂਗੇ। ਤੇ ਮੈਂ ਬੇਨਤੀ ਕਰਾਂਗਾ, ਟੋਰਾਂਟੋ ਡਾਊਨਟਾਊਨ 'ਚ ਇਸ ਸਾਲ ਜਿਵੇਂ ਪਹਿਲੇ ਹੁੰਦਾ ਹੈ, ਇਸ ਵਾਰੀ ਵੀ ਨਗਰ ਕੀਰਤਨ ਹੋਵੇਗਾ। ਆਓ ਹੁੰਮ ਹੁਮਾ ਕੇ ਪਹੁੰਚੋ। ਅਗਲੀ ਬੇਨਤੀ, ਮੈਂ ਬੇਨਤੀ ਕਰਾਂ, ਅਪ੍ਰੈਲ ਦਾ ਮਹੀਨਾ ਬੜਾ ਹੀ ਅਦਬ ਭਰਪੂਰ ਮਹੀਨਾ ਹੈ। ਮੈਂ ਪਿਛਲੇ ਦਿਨਾਂ ਤੋਂ ਜ਼ਿਕਰ ਕਰ ਰਿਹਾ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦਾ, ਕਿਵੇਂ ਪੈਦਾ ਹੋਏ, ਕਿਵੇਂ ਕਿਵੇਂ ਆਪਨੇ ਜੀਵਨ ਦੇ ਵਿੱਚ ਅਨੇਕ ਪ੍ਰਕਾਰ ਦੇ ਕੌਤਕ ਕੀਤੇ। ਤੇ ਹੁਣ ਮੈਂ ਆਪਣੇ ਵਿਸ਼ੇ ਨੂੰ ਪਾਤਸ਼ਾਹ ਜੋਤੀ ਜੋਤ ਕਿਵੇਂ ਸਮਾਏ, ਇਹ ਅਰਜ਼ ਕਰਾਂ। ਉਸ ਤੋਂ ਪਹਿਲਾਂ ਇੱਕ ਗੱਲ ਮੇਰੀ ਬਹੁਤ ਪ੍ਰੇਮ ਨਾਲ ਸੁਣਿਓ, ਧਿਆਨ ਦੇ ਨਾਲ ਸੁਣਿਓ। ਫਿਲਾਸਫਰ ਸੁਕਰਾਤ ਸਮੁੰਦਰ ਦੇ ਕਿਨਾਰੇ ਤੇ ਖਲੋਤਾ ਹੈ। ਧਿਆਨ ਨਾਲ ਸੁਣੋ ਇਸ ਗੱਲ ਨੂੰ, ਮੈਂ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦੇ ਜੀਵਨ ਦੇ ਨਾਲ ਜੋੜਨ ਲੱਗਾ ਹਾਂ। ਫਿਲਾਸਫਰ ਹੈ, ਵਿਦਵਾਨ ਹੈ, ਸਾਹੂ ਹੈ, ਸਮੁੰਦਰ ਦੇ ਕਿਨਾਰੇ ਤੇ ਖਲੋਤਾ ਹੈ। ਇੱਕ ਬੱਚਾ ਆਇਆ, ਇੱਕ ਡਿਮਾਂਡ ਕਰਦਾ ਹੈ ਤੇ ਬੜੇ ਪਿਆਰ ਦੇ ਨਾਲ ਕਹਿੰਦਾ, ਮੈਨੂੰ ਇੱਕ ਪਿਆਲਾ ਚਾਹੀਦਾ ਹੈ। ਸੁਕਰਾਤ ਨੇ ਪੈਸੇ ਕੱਢੇ, ਇਸ ਨੂੰ ਪਿਆਲਾ ਖਰੀਦ ਕੇ ਦੇ ਦਿੱਤਾ। ਇਹ ਬੱਚਾ ਬੜੇ ਪ੍ਰੇਮ ਦੇ ਨਾਲ ਕੋਲ ਖਲੋ ਗਿਆ ਤੇ ਸੁਕਰਾਤ ਨੂੰ ਪ੍ਰਸ਼ਨ ਕਰਦਾ ਹੈ, ਮੇਰੇ ਤੇ ਇੱਕ ਕਿਰਪਾ ਕਰੋ, ਜਿੱਥੇ ਤੁਸੀਂ ਮੈਨੂੰ ਆ ਪਿਆਲਾ ਦਿੱਤਾ ਹੈ ਨਾ, ਖਰੀਦ ਕੇ ਦਿੱਤਾ ਹੈ, ਇਹਦੇ ਵਿੱਚ ਇਸ ਸਮੁੰਦਰ ਨੂੰ ਪਾ ਦਿਓ। ਸੁਕਰਾਤ ਬੜਾ ਹੈਰਾਨ ਹੋਇਆ, ਕਮਾਲ ਦੀ ਮੰਗ ਹੈ, ਐਡਾ ਵੱਡਾ ਸਮੁੰਦਰ ਔਰ ਪਿਆਲਾ ਛੋਟਾ ਜਿਹਾ, ਇਹਦੇ ਵਿੱਚ ਕਿਵੇਂ ਪਾ ਸਕਦਾ ਆ? ਬੱਚਾ ਖਲੋਤਾ ਰਿਹਾ, ਸੁਕਰਾਤ ਕੁਝ ਬੋਲਿਆ ਨਹੀਂ। ਇਸ ਬੱਚੇ ਨੇ ਜੋ ਪਿਆਲਾ ਇਸ ਨੇ ਖਰੀਦ ਕੇ ਦਿੱਤਾ ਸੀ, ਉਹ ਸਮੁੰਦਰ ਦੇ ਵਿੱਚ ਸੁੱਟ ਦਿੱਤਾ ਹੈ। ਸੁਕਰਾਤ ਨੇ ਆਖਿਆ, ਤੂੰ ਤੇ ਮੰਗ ਕੇ ਪਿਆਲਾ ਲਿਆ ਸੀ, ਉਹਨੂੰ ਸਮੁੰਦਰ ਦੇ ਵਿੱਚ ਕਿਉਂ ਸੁੱਟ ਦਿੱਤਾ? ਉਹ ਕਹਿੰਦਾ, ਸਮਝਾਉਣ ਵਾਸਤੇ। ਕੁਝ ਸਮਝੇ ਹੋ? ਉਹਨੇ ਆਖਿਆ, ਇੱਕ ਗੱਲ ਜ਼ਰੂਰ ਸਮਝਿਆ ਆ, ਤੂੰ ਮੈਨੂੰ ਸ਼ਬਦ ਬੋਲੇ ਸਨ ਕਿ ਪਿਆਲੇ ਦੇ ਵਿੱਚ ਸਮੁੰਦਰ ਪਾ ਦਿਓ, ਮੈਂ ਪਾ ਨਹੀਂ ਸਕਿਆ। ਅਗਲੀ ਗੱਲ ਜਿਹੜੀ ਮੈਂ ਸਮਝਿਆ ਆ ਕਿ ਸਮੁੰਦਰ ਕੇਵਲ ਇਸ ਕੱਪ ਦੇ ਵਿੱਚ ਪਾਉਣਾ ਸੀ, ਇਸ ਬਰਤਨ ਦੇ ਵਿੱਚ ਪਾਉਣਾ ਸੀ, ਪਿਆਲੇ ਦੇ ਵਿੱਚ ਪਾਉਣਾ ਸੀ, ਪਰ ਤੂੰ ਉਸ ਨੂੰ ਸਮੁੰਦਰ ਦੇ ਵਿੱਚ ਫੈਂਕਿਆ। ਗੱਲਬਾਤ ਤਰਤੀਬ ਜਚ ਗਈ ਹੈ ਕਿ ਸਮੁੰਦਰ ਦੇ ਵਿੱਚ ਪਿਆਲਾ ਜ਼ਰੂਰ ਸਮਾ ਸਕਦਾ ਹੈ, ਪਿਆਲੇ ਦੇ ਵਿੱਚ ਸਮੁੰਦਰ ਨਹੀਂ। ਇਸ ਲਈ ਪਰਮਾਤਮਾ ਦਾ ਜਿਹੜਾ ਗਿਆਨ ਹੈ, ਵਾਹਿਗੁਰੂ ਦਾ ਜਿਹੜਾ ਗਿਆਨ ਹੈ, ਕੋਈ ਮਨੁੱਖ ਕਹੇ ਕਿ ਮੇਰੇ ਵਿੱਚ ਸਮਾ ਜਾ, ਸ਼ਾਇਦ ਨਾ ਸਮਾਵੇ, ਪਰ ਅਸੀਂ ਉਹਦੇ ਗਿਆਨ ਦੇ ਵਿੱਚ ਜ਼ਰੂਰ ਸਮਾ ਸਕਦੇ ਹਾਂ। ਇੱਕ ਵਾਰੀ ਪਿਆਰ ਨਾਲ ਆਖੋ, ਸਤਨਾਮ ਸ੍ਰੀ ਵਾਹਿਗੁਰੂ। ਆਓ ਧਿਆਨ ਦਿਓ ਸੰਗਤ, ਗੁਰੂ ਅੱਠਵੇਂ ਪਾਤਸ਼ਾਹ, ਪਾਤਸ਼ਾਹ ਸੇਵਾ ਕਰ ਰਹੇ ਨੇ। ਫੱਗਣ ਦਾ ਮਹੀਨਾ, ਆਮ ਤੌਰ ਤੇ ਪੁਰਾਤਨ ਸਮੇਂ ਦੇ ਵਿੱਚ ਪੰਜਾਬ, ਹਰਿਆਣਾ, ਇਸ ਇਲਾਕੇ ਦੇ ਵਿੱਚ ਇੱਕ ਬਿਮਾਰੀ ਫੈਲਦੀ ਹੁੰਦੀ ਸੀ, ਜਿਸ ਨੂੰ ਕਿਹਾ ਜਾਂਦਾ ਸੀ ਚੇਚਕ ਦਾ ਰੋਗ। ਫੁਹਾਰ ਨਿਕਲਦੀ ਸੀ ਸਰੀਰ ਤੇ, ਫਿਰ ਛਾਲੇ ਬਣ ਜਾਂਦੇ ਸਨ, ਪੀਕ ਪੈ ਜਾਂਦੀ ਸੀ, ਫਿਰ ਬੁਖਾਰ ਹੋਣ ਤੋਂ ਬਾਅਦ ਰੋਗੀ ਮਰ ਜਾਂਦਾ ਸੀ। ਗੁਰੂ ਹਰਕ੍ਰਿਸ਼ਨ ਮਹਾਰਾਜ ਐਸੇ ਰੋਗੀਆਂ ਦੀ ਸੇਵਾ ਕਰ ਰਹੇ ਨੇ। ਉਮਰ ਹੁਣ ਧਿਆਨ ਨਾਲ ਸੁਣੋ, ਪਾਤਸ਼ਾਹ ਦੀ ਉਮਰ 7 ਸਾਲ ਸਾਢੇ ਕੁ 8 ਮਹੀਨੇ ਹੈ। ਗੁਰਗੱਦੀ ਦੇ ਉੱਤੇ ਵਿਰਾਜਮਾਨ ਨੇ। ਗੁਰੂ ਨਾਨਕ ਦੇ ਥਾਵੇਂ ਅੱਠਵੀਂ ਜੋਤ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦੀ। ਗਲੀ ਮਹੱਲਿਆਂ ਦੇ ਵਿੱਚ ਜਾਂਦੇ ਨੇ, ਬੜੇ ਪ੍ਰੇਮ ਸਹਿਤ, ਬੜੀ ਸਰਧਾ ਦੇ ਨਾਲ ਮਨ ਕਰਕੇ ਸੇਵਾ ਕਰਦੇ ਨੇ। ਠਹਿਰੇ ਹੋਏ ਕਿੱਥੇ ਸਨ? ਰਾਜਾ ਜੈ ਸਿੰਘ ਸਵਾਈ, ਉਹਦੇ ਬੰਗਲੇ ਦੇ ਵਿੱਚ ਸੰਗਤਾਂ ਆਉਂਦੀਆਂ ਨੇ, ਦਰਸ਼ਨ ਕਰਦੀਆਂ ਨੇ, ਸ਼ਬਦ ਸੁਣਦੀਆਂ ਨੇ। ਧਿਆਨ ਨਾਲ ਗੁਰੂ ਸ਼ਬਦ ਸੁਣਨ ਤੋਂ ਬਾਅਦ ਗੁਰੂ ਪਾਤਸ਼ਾਹ ਅਰਦਾਸ ਕਰਦੇ ਨੇ, ਰੋਗੀਆਂ ਦੇ ਰੋਗ ਦੂਰ ਕਰ ਦਿੰਦੇ ਨੇ। ਇੱਕ ਵਾਰੀ ਪਿਆਰ ਨਾਲ ਆਖੋ, ਸਤਨਾਮ ਸ੍ਰੀ ਵਾਹਿਗੁਰੂ। ਧੰਨ ਪਾਤਸ਼ਾਹ, ਗੁਰੂ ਹਰਕ੍ਰਿਸ਼ਨ ਮਹਾਰਾਜ ਜਾਣ ਗਏ ਨੇ ਕਿ ਹੁਣ ਇਸ ਬੰਗਲੇ ਨੂੰ ਛੱਡਣਾ ਹੀ ਪਏਗਾ। ਇਸੇ ਬੰਗਲੇ ਦੇ ਹੇਠਾਂ ਸਮੇਂ ਦਾ ਹਾਕਮ ਔਰੰਗਜ਼ੇਬ ਗੁਰੂ ਪਾਤਸ਼ਾਹ ਦੇ ਦਰਸ਼ਨਾਂ ਵਾਸਤੇ ਆਇਆ ਹੈ, ਪਰ ਗੁਰੂ ਪਾਤਸ਼ਾਹ ਨੇ ਦਰਸ਼ਨ ਨਹੀਂ ਦਿੱਤੇ। ਅਸਲ ਦੇ ਵਿੱਚ ਜਫਰਨਾਮਾ ਕਲੰਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਾਤਰਤੀਬ ਲਿਖਿਆ ਸੀ, ਪਰ ਹੰਕਾਰੀ ਦਾ ਹੰਕਾਰ ਤੋੜਨ ਵਾਸਤੇ ਪਹਿਲਾ ਜਫਰਨਾਮਾ ਤੇ ਗੁਰੂ ਅੱਠਵੇਂ ਪਾਤਸ਼ਾਹ ਨੇ ਲਿਖ ਦਿੱਤਾ ਸੀ, ਉਹਨੂੰ ਦਰਸ਼ਨ ਹੀ ਨਹੀਂ ਦਿੱਤੇ। ਹੰਕਾਰੀ ਨੂੰ ਨਿਵਾਇਆ ਹੈ ਗੁਰੂ ਪਾਤਸ਼ਾਹ ਨੇ, ਕਲਮ ਦੇ ਨਾਲ ਨਿਵਾਇਆ ਹੈ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਝੁਕਿਆ ਸਮੇਂ ਦਾ ਹਾਕਮ ਔਰੰਗਜ਼ੇਬ ਬਾਦਸ਼ਾਹ ਤੇ ਗੁਰੂ ਅੱਠਵੇਂ ਪਾਤਸ਼ਾਹ ਸੰਗਤ ਦੀ ਸੇਵਾ ਦੇ ਵਿੱਚ ਬਹੁਤ ਵੱਡਾ ਅਹਿਮ ਰੋਲ ਨਿਭਾ ਰਹੇ ਨੇ। ਦਰਸ਼ਨ ਤੇ ਨਹੀਂ ਦਿੱਤੇ, ਪਰ ਔਰੰਗਜ਼ੇਬ ਨੇ ਇੱਕ ਚਾਲ ਖੇਲੀ ਹੈ ਗੁਰੂ ਪਾਤਸ਼ਾਹ ਨੂੰ ਪਰਖਣ ਵਾਸਤੇ। ਉਸ ਨੇ ਇੱਕ ਤਸਵੀਰ, ਮਾਲਾ, ਇਸ ਤੋਂ ਬਿਨਾਂ ਇੱਕ ਗੇਂਦ ਉਹ ਖੇਡਣ ਵਾਸਤੇ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦੇ ਕੋਲ ਪਹੁੰਚਾਈ ਹੈ। ਗੁਰੂ ਪਾਤਸ਼ਾਹ ਨੇ ਤਸਵੀਰ ਮਾਲਾ ਤੇ ਰੱਖ ਲਈ, ਪਰ ਗੇਂਦ ਔਰੰਗਜ਼ੇਬ ਬਾਦਸ਼ਾਹ ਨੂੰ ਵਾਪਸ ਕਰ ਦਿੱਤੀ ਹੈ, ਬਾਲ ਵਾਪਸ ਕਰ ਦਿੱਤੀ ਹੈ। ਉਹਦਾ ਇੱਕ ਬਹੁਤ ਵੱਡਾ ਕਾਰਨ ਹੈ, ਪਾਤਸ਼ਾਹ ਜਾਣਦੇ ਸਨ ਮਾਲਾ ਭਗਤੀ ਦੇ ਨਾਲ ਜੋੜਦੀ ਹੈ। ਔਰੰਗਜ਼ੇਬ ਜੁੜਨ ਵਾਲਾ ਨਹੀਂ, ਉਹਨੂੰ ਮਾਲਾ ਦੀ ਜ਼ਰੂਰਤ ਹੀ ਨਹੀਂ, ਉਹਨੂੰ ਜ਼ਰੂਰਤ ਕੇਵਲ ਗੇਂਦ ਦੀ ਹੈ, ਜੋ ਮਨੁੱਖਾਂ ਦੇ ਜੀਵਨ ਨੂੰ ਕੇਵਲ ਗੇਂਦ ਵਾਂਗ ਖੇਡਦਾ ਹੈ। ਕਦੋਂ ਕਿਸੇ ਨੂੰ ਮਾਰ ਦੇਵੇ, ਕਦੋਂ ਕਿਸੇ ਦੀ ਜ਼ਿੰਦਗੀ ਦਾ ਅੰਤ ਕਰ ਦੇਵੇ, ਕਦੇ ਉਹਦਾ ਖਾਤਮਾ ਕਰ ਦੇਵੇ। ਇਹ ਔਰੰਗਜ਼ੇਬ ਬਾਦਸ਼ਾਹ ਦੀ ਨੀਤੀ ਰਹੀ ਹੈ। ਮਨ ਦੀ ਸੋਚ ਦਾਰੁਲ ਹਰਬ, ਜਿੱਥੇ ਸਰਬ ਸਾਂਝੀ ਵਾਲਤਾ ਹੋਏ ਮਨੁੱਖਤਾ ਦੇ ਵਿੱਚ, ਹਰ ਧਰਮ ਦੇ ਲੋਕਾਂ ਦੇ ਵਿੱਚ, ਉਹਨੂੰ ਖਤਮ ਕਰਨਾ ਚਾਹੁੰਦਾ ਹੈ। ਦਾਰੁਲ ਇਸਲਾਮ ਉਹਨੂੰ ਫੈਲਾਉਣਾ ਚਾਹੁੰਦਾ ਹੈ। ਇਸੇ ਲਈ ਉਸਨੇ ਸਾਧੂ ਸੰਤ ਮਹਾਤਮਾ ਧਰਮਾਂ ਦੇ ਵਿੱਚ ਖਾਸ ਕਰਕੇ ਪ੍ਰਚਾਰਕ, ਦੂਜੇ ਧਰਮਾਂ ਦੇ ਪ੍ਰਚਾਰਕ ਉਹ ਔਰੰਗਜ਼ੇਬ ਨੇ ਖਤਮ ਕਰ ਦਿੱਤੇ, ਬਿਲਕੁਲ ਖਤਮ ਕਰ ਦਿੱਤੇ ਉਸਨੇ। ਇਸ ਲਈ ਇਸਲਾਮ ਦਾ ਝੰਡਾ ਸੰਸਾਰ ਦੇ ਵਿੱਚ ਝੂਲ ਜਾਏ। ਪਰ ਸੰਸਾਰ ਦੇ ਵਿੱਚ ਇਹ ਵੀ ਤਾਂ ਇੱਕ ਸੱਚਾਈ ਹੈ, ਜਦੋਂ ਕੋਈ ਜ਼ੁਲਮ ਕਰਦਾ ਹੈ, ਜ਼ਾਲਮ ਕਰਦਾ ਹੈ, ਤੇ ਉਸ ਨੂੰ ਜ਼ੁਲਮ ਜ਼ਾਲਮ ਤੋਂ ਹਟਾਉਣ ਲਈ ਸੱਚ ਸੱਚ ਕਹਿਣ ਵਾਸਤੇ ਫਿਰ ਕੋਈ ਪਰਉਪਕਾਰੀ ਮਹਾਪੁਰਸ਼ ਇਸ ਸੰਸਾਰ ਦੇ ਵਿੱਚ ਐਸੀਆਂ ਕੁਰੀਤੀਆਂ ਨੂੰ ਰੋਕਦਾ ਹੈ। ਇਹੋ ਕਰ ਰਹੇ ਨੇ ਗੁਰੂ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਮਹਾਰਾਜ। ਆਖਰੀ ਸਮਾਂ ਆ ਗਿਆ, ਅੰਤਮ ਸਮਾਂ ਆ ਗਿਆ। ਛੋਟੀ ਜਿਹੀ ਉਮਰ, ਅਣਭੋਲ ਚਿਹਰਾ, ਸੇਵਾ ਕਰਦਾ ਘੁੰਮ ਰਿਹਾ ਹੈ। ਸੰਗਤਾਂ ਦਰਸ਼ਨ ਕਰਦੀਆਂ ਨੇ, ਸਭ ਦਾ ਅਦਬ, ਸਭ ਦਾ ਸਤਿਕਾਰ, ਬੜੇ ਪਿਆਰ ਦੇ ਨਾਲ ਮਾਤਾ ਕ੍ਰਿਸ਼ਨ ਕੌਰ ਦੀ ਗੋਦ ਦੇ ਵਿੱਚ ਆ ਕੇ ਬੈਠੇ ਨੇ। ਸਹਿਜ ਨਾਲ ਗੁਰੂ ਪਾਤਸ਼ਾਹ ਨੇ ਆਖਿਆ, 5 ਪੈਸੇ ਨਾਰੀਅਲ ਉਹ ਸਾਡੇ ਹੱਥਾਂ ਦੇ ਵਿੱਚ ਰੱਖ ਦੇ। ਰੱਖ ਦਿੱਤੇ ਗਏ ਨੇ। ਫਿਰ ਗੁਰੂ ਪਾਤਸ਼ਾਹ ਨੇ ਹੱਥਾਂ ਦੇ ਨਾਲ ਹੀ ਘੁਮਾ ਕੇ ਪਰਕਰਮਾ ਕੀਤੀਆਂ ਨੇ, ਸ਼ਬਦ ਬੋਲੇ ਨੇ, ਬਾਬਾ ਵਸੈ ਬਕਾਲੇ ਗਾਉਂ। ਬੜਾ ਪਵਿੱਤਰ ਨਗਰ ਹੈ, ਗੁਰ ਸਥਾਨ ਹੈ, ਗੁਰਤੀਰਥ ਹੈ। ਪਵਿੱਤਰ ਕਿਉਂ ਕਹਿ ਰਿਹਾ ਆ? ਮਾਤਾ ਗੰਗਾ ਜੀ, ਮਾਤਾ ਕ੍ਰਿਸ਼ਨ ਕੌਰ ਜੀ, ਤਪ ਸਥਾਨ ਹੈ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਜਿੱਥੇ ਸਤਿਕਾਰਯੋਗ ਮਾਤਾ ਮਾਤਾ ਗੁਜਰ ਕੌਰ ਜੀ ਨੇ ਮਹਾਨ ਤਪੱਸਿਆ ਕੀਤੀ ਹੋਵੇ। ਬਕਾਲੇ ਦਾ ਪਿਛੋਕੜ ਬਕਵਾਣਾ ਸ਼ਬਦ ਤੋਂ ਹੈ, ਜਿੱਥੇ ਬਹੁਤੇ ਪੁਰਾਤਨ ਸਮੇਂ ਦੇ ਵਿੱਚ ਹਿਰਨ ਰਹਿੰਦੇ ਸਨ, ਉਸ ਜੰਗਲ ਨੂੰ ਬਕਵਾਣਾ, ਹਿਰਨਾਂ ਦਾ ਜੰਗਲ ਕਿਹਾ ਜਾਂਦਾ ਸੀ। ਉਹੀ ਸ਼ਬਦ ਤਬਦੀਲ ਹੋਇਆ ਤੇ ਉਸ ਨੂੰ ਕਿਹਾ ਜਾਂਦਾ ਹੈ ਬਕਾਲਾ। ਆਓ ਸੰਗਤ ਧਿਆਨ ਦਿਓ, ਬਾਬਾ ਕਿੱਥੇ ਵਸਦਾ ਹੈ? ਬਕਾਲੇ ਰਹਿੰਦਾ ਹੈ। ਕੇਵਲ ਇਸ਼ਾਰਾ ਕੀਤਾ ਮੇਰੇ ਸਤਿਗੁਰਾਂ ਨੇ, ਅਪਾਰ ਅਪਾਰ ਕਿਰਪਾ ਕੀਤੀ ਹੈ ਮੇਰੇ ਹਜ਼ੂਰ ਨੇ ਕਿ ਬਾਬਾ ਹੁਣ ਕਿੱਥੇ ਹੈ? ਬਕਾਲੇ ਦੀ ਧਰਤੀ ਦੇ ਵਿੱਚ ਹੈ। ਕੇਵਲ ਇਸ਼ਾਰੇ ਮਾਤਰ ਬੋਲ ਦਿੱਤੇ। ਬਾਬੇ ਵਜੋਂ ਕੌਣ ਨੇ? ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ। ਰਿਸ਼ਤੇ ਵਜੋਂ ਤਾਇਆ ਜੀ ਲੱਗਦੇ ਸਨ। ਪੰਜਾਬ 'ਚ ਵੱਡਿਆਂ ਨੂੰ ਕਹਿਣ ਵਾਸਤੇ ਕਈ ਵਾਰੀ ਬਾਬੇ ਸ਼ਬਦ ਦੀ ਵਰਤੋਂ ਹੁੰਦੀ ਹੈ, ਇਸ ਲਈ ਸਤਿਗੁਰਾਂ ਨੇ ਬਾਬਾ ਬਕਾਲਾ ਸ਼ਬਦ ਬੋਲਿਆ। ਮੇਰੇ ਸਤਿਗੁਰੂ ਇਹ ਸ਼ਬਦ ਬੋਲ ਕੇ ਗੁਰਗੱਦੀ ਦੇ ਉੱਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਬਿਰਾਜਮਾਨ ਕਰਕੇ ਮੁਖੋਂ ਬੋਲ ਕੇ, ਜਿਵੇਂ ਸਤਿਗੁਰੂ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ 30 ਮਾਰਚ 1664 ਈਸਵੀ ਵਿੱਚ ਦਿੱਲੀ ਦੇ ਵਿੱਚ ਜੋਤੀ ਜੋਤ ਸਮਾਏ, ਉਸ ਦਾ ਜ਼ਿਕਰ ਢਾਡੀ ਜਥਾ ਯੂੰ ਕਰ।
ਜੋਰ ਪਾਇਆ ਸੀ ਚੇਚਕ ਨੇ ਬਹੁਤ ਭਾਰੀ।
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 ਡਰ ਦਿੱਲੀ ਵਿੱਚ ਮੌਤ ਦਾ ਛਾਇਆ ਏ, ਡਰ ਦਿੱਲੀ ਵਿੱਚ ਮੌਤ ਦਾ ਛਾਇਆ ਏ।
ਦਾਦ ਦਿਲ
ਕਰੋ ਕਰੀ ਸੀ ਲਾਸ਼ਾਂ ਦੇ ਵਿਸ਼ੇ ਸੱਥਰ,
ਕਰੋ ਕਰੀ ਸੀ ਲਾਸ਼ਾਂ ਦੇ ਵਿਛੇ ਸੱਥਰ।
ਕਰੋ ਕਰੀ ਸੀ ਲਾਸ਼ਾਂ ਦੇ ਵਿਸ਼ੇ ਸੱਥਰ।
ਕਰੋ ਕਰੀ ਸੀ ਲਾਸ਼ਾਂ ਦੇ ਵਿਛੇ ਸੱਥਰ। ਕੰਧਾਂ ਰੋ ਪਈਆਂ ਹਰ ਗੁਰ ਲਾਇਆ ਏ।
ਕੰਧਾਂ
ਕੰਧਾਂ ਰੋ ਪਈਆਂ ਹਰ ਗੁਰ ਲਾਇਆ ਏ।
ਬਾਲਾ ਪ੍ਰੀਤਮ ਗੁਰੂ ਜੀ ਅੱਠਵੇਂ ਨੇ,
ਬਾਲਾ ਪ੍ਰੀਤਮ ਗੁਰੂ ਜੀ ਅੱਠਵੇਂ ਨੇ।
ਬਾਲਾ ਪ੍ਰੀਤਮ ਗੁਰੂ ਜੀ ਅੱਠਵੇਂ ਨੇ।
ਬਾਲਾ ਪ੍ਰੀਤਮ ਗੁਰੂ ਜੀ ਅੱਠਵੇਂ ਨੇ। ਸੇਵਾ ਸਿਮਰਨ ਦਾ
ਪਾਠ ਪੜਾਇਆ ਏ, ਸੇਵਾ ਸਿਮਰਨ ਦਾ ਪਾਠ ਪੜਾਇਆ ਏ। ਕੀਤੀ ਸੇਵਾ ਜੋ ਆਪ ਦੁਖੀ ਆਰਿਆਂ ਦੀ,
ਕੀਤੀ ਸੇਵਾ ਜਾ ਆਪ ਦੁਖੇ ਆਰਿਆਂ ਦੀ,
ਕੀਤੀ ਸੇਵਾ ਜੋ ਆਪ ਦੁਖੀ ਆਰਿਆਂ ਦੀ,
ਕੀਤੀ ਸੇਵਾ ਜਾ ਆਪ ਦੁਖੇ ਆਰਿਆਂ ਦੀ।
ਤਨ ਆਪਣੇ ਤੇ ਕਸ਼ਟ ਉਠਾਇਆ ਏ, ਤਨ ਆਪਣੇ ਤੇ ਕਸ਼ਟ ਉਠਾਇਆ ਏ। ਰੱਬੀ ਜੋਤ ਦਾ ਫੈਲਿਆ ਨੂਰ ਸਾਰੇ,
ਰੱਬੀ ਜੋਤ ਦਾ ਫੈਲਿਆ ਨੂਰ ਸਾਰੇ,
ਭਲਾ ਗੁਰਾਂ ਨੇ ਸਭ ਦਾ ਚਾਹਿਆ ਏ, ਭਲਾ ਗੁਰਾਂ ਨੇ ਸਭ ਦਾ ਚਾਹਿਆ ਏ। ਜੋਤ ਜੋਤ ਦੇ ਵਿੱਚ ਅਲੋਪ ਹੋ ਗਈ,
ਜੋਤ ਜੋਤ ਦੇ ਵਿੱਚ ਲੋਪ ਹੋ ਗਈ।
ਬੀਏ ਤਤਾਂ ਚ ਤਤ ਸਮਾਇਆ ਏ, ਬੀਏ ਤਤਾਂ ਚ ਤਤ ਸਮਾਇਆ ਏ, ਬੀਏ ਤਤਾਂ ਚ ਤਤ ਸਮਾਇਆ ਏ।
ਜਿਉ ਜਲ ਮੈਂ ਜਲ ਆਏ ਖਟਾਨਾ, ਤੂੰ ਜੋਤੀ ਸੰਗ ਜੋਤ ਸਮਾਨਾ। ਉਹ ਪਰਮ ਜੋਤ ਜੋ ਗੁਰੂ ਹਰਕ੍ਰਿਸ਼ਨ ਮਹਾਰਾਜ ਦੇ ਰੂਪ ਦੇ ਵਿੱਚ ਇਸ ਸੰਸਾਰ ਦੇ ਵਿੱਚ ਪ੍ਰਗਟ ਹੋਈ ਸੀ, ਅੰਤਮ ਸ਼ਬਦ ਬੜੇ ਸਤਕਾਰ ਦੇ ਨਾਲ ਬੋਲ ਕੇ ਆਪਣੇ ਆਪ ਨੂੰ ਜੋਤ ਰੂਪ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਵਿੱਚ ਪ੍ਰਕਾਸ਼ਮਾਨ ਕਰ ਦਿੱਤਾ ਹੈ। ਕੱਲ ਨੂੰ ਗੁਰੂ ਅੱਠਵੇਂ ਪਾਤਸ਼ਾਹ ਤੋਂ ਬਾਅਦ ਅਗਲਾ ਜਿਹੜਾ ਇਤਿਹਾਸ ਹੈ।